ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀਰ ਜੀ, ਤੁਹਾਡਾ ਭਰਾ ਵੀਡੀਓ ਬਣਾਉਣ ਲੱਗਿਆ ਦਮਾਲੇ ਦੀ, ਠੀਕ ਆ। ਸਾਰਿਆਂ ਨੂੰ ਪਹਿਲਾਂ ਤੇ ਦਮਾਲਾ ਸਜਾਉਣ ਤੋਂ ਪਹਿਲਾਂ ਕੰਘਾ ਕਰਨਾ ਕੇਸਾਂ 'ਤੇ, ਠੀਕ ਆ ਵੀਰ ਜੀ। ਕੰਘਾ ਬਹੁਤ ਹੀ ਪਿਆਰ ਨਾਲ ਕਰਨਾ। ਕੰਘਾ ਬਹੁਤ ਹੀ ਜ਼ਰੂਰੀ ਹੈ ਕੇਸਾਂ 'ਤੇ। ਜੇ ਆਪਾਂ ਕੰਘਾ ਨਾ ਕਰਾਂਗੇ ਤਾਂ ਆਪਣੇ ਗੁੰਝਲਾਂ ਪੈ ਕੇ ਜਟਾਂ ਬਣ ਜਾਣਗੀਆਂ। ਮਹਾਰਾਜ ਨੇ ਆਖਿਆ ਕੰਘਾ ਦੋ ਟਾਈਮ ਜ਼ਰੂਰੀ ਆ। ਜਦੋਂ ਦਮਾਲਾ ਤੁਸੀਂ ਸਜਾਉਣਾ ਗਾ ਤੇ ਕੰਘਾ ਜ਼ਰੂਰ ਕਰੋ, ਠੀਕ ਆ। ਆ ਮੇਰੇ ਕੋਲ ਤਾਂ ਛੋਟਾ ਕੰਘਾ ਯਾਰ, ਵੱਡਾ ਰੱਖੋ। ਮੇਰੇ ਕੋਲ ਵੱਡਾ ਸੀਗਾ, ਟੁੱਟ ਗਿਆ, ਤੇ ਛੋਟੇ ਨਾਲ ਡੰਗ ਲਾਈ ਜਾਂਦੇ ਆਪਾਂ। ਕੋਈ ਗੱਲ ਨਹੀਂ, ਗਏ ਆਪਾਂ ਕਿਸੇ ਪਾਸੇ ਮਿਲੇ ਤੋਂ ਲੈ ਕੇ ਆਵਾਂਗੇ ਦੋ ਵੱਡੇ ਵੱਡੇ। ਚੜ੍ਹਦੀ ਕਲਾ, ਚੰਗੀ ਤਰ੍ਹਾਂ ਕੰਘਾ ਕਰਕੇ ਰੱਖ ਕੇਸਾਂ ਨੂੰ। ਮੈਂ ਕੱਲ੍ਹ ਮੈਂ ਕੇਸੀ ਨਹਾਤਾ ਸੀ ਨਾ, ਇਸ ਕਰਕੇ ਥੋੜ੍ਹੀਆਂ ਗੁੰਝਲਾਂ ਪੰਗਾ ਪੰਗਾ ਕਿਉਂ ਕਿੱਲਾ ਹਰਾ ਸੀ ਕੇਸ, ਮੈਂ ਉਵੇਂ ਬਲੇਟ ਲਈ ਸੀ। ਇੱਕ ਭਰਾ ਯਾਰ ਮੈਨੂੰ ਨਾ ਕੇਸ ਬਹੁਤ ਜ਼ਿਆਦਾ ਟੁੱਟਦੇ ਆ, ਕੋਈ ਹੱਲ ਦੱਸੋ ਕੇਸਾਂ ਦਾ ਵੀ ਟੁੱਟਣੇ ਘੱਟ ਜਾਣ, ਅੱਵਲ ਮੈਂ ਤਾਂ ਟੁੱਟਣੋਂ ਹਟ ਜਾਣ। ਚੱਲ ਜਿਹੜੇ ਟੁੱਟਣੇ ਆ ਉਹ ਤਾਂ ਟੁੱਟਣੇ ਆ। ਲਓ ਜੀ, ਜਦੋਂ ਕੰਘਾ ਕਰ ਲਿਆ ਫਿਰ ਜੂੜਾ ਕਰ ਲਓ ਵਿਚਾਲੇ। ਵਾਹਿਗੁਰੂ। ਸਾਰਿਆਂ ਤੇ ਮਾਰ ਲਓ ਥੋੜ੍ਹਾ ਜਿਹਾ, ਦਾੜੇ ਤੇ ਜ਼ਰੂਰੀ ਆ। ਲਓ, ਹੁਣ ਜਿਹੜੇ ਕੇਸ ਟੁੱਟੇ ਆ ਉਹਨਾਂ ਨੂੰ ਇਕੱਠੇ ਕਰਕੇ ਵੀਰ ਜੀ, ਇਹ ਮੇਨ ਆ। ਜੇ ਤੁਸੀਂ ਇਹ ਕੂੜੇ ਕਰਕਟ ਸੁੱਟ ਦੋਗੇ ਤਾਂ ਤੁਸੀਂ ਬਿਮਾਰ ਹੋਣ ਲੱਗ ਜਾਓਗੇ। ਇਹ ਤੁਹਾਡੇ ਮੇਨ ਹੈ।
ਇਹਨਾਂ ਦਾ ਸਤਿਕਾਰ ਰੱਖੋ, ਜਿੰਨਾ ਸਤਿਕਾਰ ਕਰ ਸਕਦੇ ਹੋ ਉਨਾ ਹੀ ਥੋੜ੍ਹਾ ਕੇਸਾਂ ਦਾ। ਮੈਂ ਕੰਘੇ 'ਚ ਹੀ ਪਾ ਲਏ, ਠੀਕ ਹੈ। ਜੂੜੇ ਦੀ ਬੈਕ ਸਾਈਡ ਤੇ ਆਪਾਂ ਲਗਾ ਲਿਆ। ਦਮਾਲਾ ਚੜਾਵਾਂਗੇ ਲੀਲੇ ਰੰਗ ਦਾ ਆਪਾਂ, ਕੱਲ੍ਹ ਹੀ ਆਪਾਂ ਚੜਾਏ ਸੀ। ਲਓ ਜੀ, ਸਾਰਿਆਂ ਨਾਲੋਂ ਪਹਿਲਾ ਲੜ ਇਹ ਹੈਗਾ 6.5 ਮੀਟਰ, ਸੰਪੂਰਨ ਦਮਾਲਾ 6.5 ਮੀਟਰ ਦਾ। ਇਹ ਕਿਸੇ ਸਿੰਘ ਨੇ ਦਿੱਤਾ, ਵਾਹਿਗੁਰੂ। ਸਾਰਿਆਂ ਨਾਲੋਂ ਪਹਿਲਾ ਲੜ ਐ ਲਾਉਣਾ, ਆਹ ਲੜ ਆ, ਠੀਕ ਆ। ਇਹਨੂੰ ਐ ਫੜ ਕੇ ਇੱਕ ਵਾਰ ਰੱਖ ਕੇ ਐ ਵਿਚਾਲੇ ਰੱਖਣਾ, ਐ ਕਰਕੇ ਨਾ ਐ ਬੈਕ ਚੋਂ ਰੱਖ ਕੇ ਐ, ਠੀਕ ਹੈ ਜੀ। ਲਓ, ਹੁਣ ਇਹਨੂੰ ਪਿੱਛੇ ਨੂੰ ਜਾਣ ਦਿਓ। ਤੇ ਹੁਣ ਇਹ ਜਿਹੜਾ ਆਹ ਲੜ ਆ ਗਏ, ਇਹ ਉੱਤੇ ਲਿਆ ਕੇ ਉਰੇ ਰੱਖਣੇ ਆ, ਤਾਂ ਆਪਣਾ ਕੀ ਕੇਸ ਢਕੇ ਆ ਨਾ, ਸਿਰ ਢਕਿਆ ਜਾਵੇ ਪ੍ਰੋਪਰ ਆਪਣਾ। ਲਓ ਜੀ, ਤੇ ਆਹ ਲਓ, ਆਪਣਾ ਪ੍ਰੋਪਰ ਸਿਰ ਢਕਿਆ ਗਿਆ, ਚੜ੍ਹਦੀ ਕਲਾ। ਹੁਣ ਤਾਂਹ ਤੋਂ ਲੜ ਨੂੰ ਥੱਲੇ ਨੂੰ ਲੈ ਕੇ ਆਉਣਾ, ਇੱਕ ਧਿਆਨ ਨਾਲ। ਇਹ ਲਓ ਜੀ, ਲਓ ਜੀ। ਹੁਣ ਥੱਲੇ ਤੋਂ ਤਾਂਹ ਨੂੰ ਲੈ ਕੇ ਆਉਣਾ ਵਾਹਿਗੁਰੂ। ਚੜ੍ਹਦੀ ਕਲਾ। ਲਓ ਜੀ। ਹੁਣ ਆਹ ਲੜ ਮੇਨ ਆ, ਇਹਦੇ ਨਾਲ ਆਪਾਂ ਚੰਦ ਬਣਾਉਣਾ, ਠੀਕ ਹੈ ਜੀ। ਇਹ ਨਾ ਤਾਂ ਤਾਂਹ ਤੋਂ ਲੈ ਕੇ ਆਉਣਾ, ਇਹ ਆ ਵਿਚਾਲੋਂ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ ਤੇ ਮੱਥੇ ਤੋਂ ਟੇਢਾ ਕਰ ਦੇਣਾ, ਠੀਕ ਹੈ। ਉਵੇਂ ਹੀ ਮੱਥੇ ਟੇਢਾ ਲੈਣਾ ਤੇ ਸੈਂਟਰ ਤੋਂ ਚੱਕ ਦੇਣਾ ਇੱਧਰੋਂ, ਚੜ੍ਹਦੀ ਕਲਾ, ਠੀਕ ਹੈ ਜੀ। ਹੁਣ ਆਹ ਲੜ ਵਿਚਾਲੇ ਲਾਉਣਾ ਜਮਾਂ ਸਿੱਧਾ, ਜਿਹੜਾ ਆਪਾਂ ਲੜ ਲਾਇਆ ਉਹਦੇ ਥੋੜ੍ਹਾ ਜਿਹਾ ਉੱਤੇ। ਲਓ ਜੀ, ਆਹ ਚੰਦ ਬਣਦਾ ਜਾਊਗਾ।
Find the real gold, I'll fulfill what I started.
ਇੱਥੋਂ ਪਿੱਛੋਂ ਲੈ ਕੇ ਉਹੀ ਜਿਹੜਾ ਲੜ ਲਾਇਆ ਉਹਦੇ ਉੱਤੋਂ ਦੀ ਲਾਉਣਾ, ਠੀਕ ਹੈ ਜੀ। ਇੱਧਰ ਪਿੱਛੋਂ ਨੀਵਾਂ ਕਰ ਦੇਣਾ, ਚੜ੍ਹਦੀ ਕਲਾ। ਸੇਮ ਹੀ ਪਿੱਛੋਂ ਥੱਲੋਂ ਹੀ ਲਿਆ ਕੇ ਉੱਤੋਂ ਦੀ ਲੈ ਜਾਣਾ ਲੜ ਨੂੰ। ਵਾਹਿਗੁਰੂ। ਦੱਸਿਓ ਦਮਾਲਾ ਕਿਵੇਂ ਚੜ੍ਹਿਆ? ਚੜ੍ਹਦੀ ਕਲਾ। ਲਾਸਟ ਲੜ ਰਹਿ ਗਿਆ ਆਪਣਾ। ਇਹ ਪ੍ਰੋਪਰ ਧਿਆਨ ਨਾਲ ਲਗਾਉਣਾ, ਠੀਕ ਹੈ ਜੀ। ਵੀਡੀਓ ਵੀ ਧਿਆਨ ਨਾਲ ਦੇਖਿਆ ਕਰੋ। ਵਾਹਿਗੁਰੂ। ਲਓ ਜੀ, ਇਹ ਵੀ ਲੱਗ ਗਿਆ। ਆਹ ਬਚ ਗਿਆ ਹੈਗਾ ਲੜ, ਠੀਕ ਹੈ। ਇਹਨੂੰ ਪਿੱਛੇ ਹੀ ਫੋਲਡ ਕਰਕੇ ਪਿੱਛੇ ਹੀ ਲਗਾ ਦੇਣਾ। ਜਾਂ ਮੂਹਰੇ ਲਗਾਵਾਂਗੇ ਤਾਂ ਥੋੜ੍ਹਾ ਜਿਹਾ ਅਜੀਬ ਲੱਗੂਗਾ, ਕਈ ਵਾਰੀ ਫਿਰ ਮੂਹਰੇ ਆ ਜਾਂਦਾ। ਲਓ ਜੀ, ਦਮਾਲਾ ਆਪਣਾ ਸਜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀਰ ਜੀ, ਦਮਾਲਾ ਦੱਸੋ ਕਿਹੋ ਜਿਹਾ ਸਜਿਆ ਹੈਗਾ, ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।